ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ Daily Post Punjabi. ਤਾਂ ਨੈਸ਼ਨਲ ਹਾਈਵੇ ਧੱਸ ਗਿਆ, ਜਿਸ ਦੇ ਚਲਦਿਆਂ ਇੱਕ Trala ਜਿਹੜਾ ਆਪਣੀ Speed ਤੇ ਆ ਰਿਹਾ ਸੀ, ਉਹ ਹਾਦਸੇ ਦਾ ਸ਼ਿਕਾਰ ਹੋਇਆ। ਡਰਾਈਵਰ ਨੂੰ ਸੱਟਾਂ ਵੱਜੀਆਂ ਨੇ ਤੇ ਡਰਾਈਵਰ ਦੇ ਵੱਲੋਂ ਇਹ ਕਿਹਾ ਗਿਆ ਕਿ ਉਸਦੇ ਵੱਲੋਂ ਆਪਣੇ ਵੱਲੋਂ ਹਾਈਡਰਾ ਮਸ਼ੀਨ ਮੰਗਵਾ ਕੇ ਟਰਾਲੇ ਨੂੰ ਪਾਸੇ ਕੀਤਾ ਜਾ ਰਿਹਾ ਹੈ। ਕਿਸੇ ਵੀ ਅਧਿਕਾਰੀ ਦੇ ਵੱਲੋਂ ਉਸ ਦੀ ਮਦਦ ਨਹੀਂ ਕੀਤੀ ਗਈ। ਤਾਂ ਕਿ ਮੇਨ ਨੈਸ਼ਨਲ ਹਾਈਵੇ ਦੱਸਿਆ ਜਾ ਰਿਹਾ, ਜਿਹੜਾ ਕਿ ਕਿਸੇ ਕਾਰਨ ਕਰਕੇ ਧੱਸ ਗਿਆ, ਜਿਸ ਦੇ ਚਲਦਿਆਂ Trala ਹਾਦਸੇ ਦਾ ਸ਼ਿਕਾਰ ਹੋਇਆ। ਸੰਗਰੂਰ ਬਠਿੰਡਾ ਚੰਡੀਗੜ੍ਹ ਮੁੱਖ ਨੈਸ਼ਨਲ ਹਾਈਵੇ ਧਸਿਆ, ਜਿਸ ਤੋਂ ਬਾਅਦ ਇੱਕ ਟਰਾਲੇ ਦਾ ਬੇਹੱਦ ਭਿਆਨਕ ਐਕਸੀਡੈਂਟ ਹੋਇਆ ਹੈ। ਪਟਿਆਲਾ ਤੋਂ ਬਠਿੰਡਾ ਵੱਲ ਨੂੰ ਜਾਣ ਵਾਲਾ ਇਹ ਮੁੱਖ ਮਾਰਗ ਹੈ, ਟ੍ਰੈਫਿਕ ਡਾਇਵਰਟ ਕੀਤੀ ਗਈ ਹੈ। ਤਾਂ ਦੱਸ ਦਈਏ ਕਿ National Highway of Authority of India ਇਸ ਲਈ ਰਿਪੇਅਰ ਦਾ ਕੰਮ ਕਰ ਰਹੀ ਹੈ, ਪਰ ਸੜਕੀ ਹਾਦਸਾ ਵਾਪਰਿਆ ਹੈ, ਡਰਾਈਵਰ ਨੂੰ ਸੱਟਾਂ ਵੱਜੀਆਂ ਨੇ। ਡਰਾਈਵਰ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਸ ਦੇ ਵੱਲੋਂ ਖੁਦ ਹਾਈਡਰਾ ਮਸ਼ੀਨ ਮੰਗਵਾ ਕੇ ਆਪਣੇ ਟਰਾਲੇ ਨੂੰ ਪਾਸੇ ਕੀਤਾ ਗਿਆ। ਹਾਲਾਂਕਿ ਡਰਾਈਵਰ ਦਾ ਬਚਾ ਰਿਹਾ ਹੈ, ਪਰ Trala ਬੁਰੇ ਤਰੀਕੇ ਨਾਲ ਨੁਕਸਾਨਿਆ ਗਿਆ।
ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਲਛਮਣ ਸਿੰਘ ਹੈ ਜੀ।
ਤੁਸੀਂ ਚਲਾ ਰਹੇ ਸੀ?
ਹਾਂਜੀ, ਮੈਂ ਚਲਾ ਰਿਹਾ ਸੀ।
ਕਿੰਨੀ ਕੁ Speed ਸੀ ਟਰਾਲੇ ਦੀ?
ਇਹਦੀ 35 ਤੋਂ 40 ਦੀ Speed ਸੀ।
ਕੀ ਕਹਿਣਾ ਚਾਹੁੰਦੇ ਹੋ, ਹਾਦਸਾ ਵਾਪਰਿਆ ਕਿਵੇਂ?
ਹਾਦਸਾ ਵਾਪਰਿਆ ਜੀ, ਆ ਸੜਕ ਕਾਰਨ ਵਾਪਰਿਆ ਜੀ। ਸੜਕ ਦੀ ਕੋਈ ਗੌਰ ਨਹੀਂ ਕਰ ਰਹੇ ਜੀ। ਇਹ ਟੂਲ ਅਸੀਂ ਦੇ ਰਹੇ ਹਾਂਗੇ, ਸੜਕ ਤੇ ਕੋਈ ਸੁਣਵਾਈ ਨਹੀਂ ਹੋ ਰਹੀ ਗੀ। ਜੇ ਮੰਤਰੀ ਦੇ ਇਲਾਕੇ ਦੇ ਵਿੱਚ ਹੀ ਇਹ ਕੁਝ ਹੋਈ ਜਾਂਦਾ ਤਾਂ ਬਾਹਰ ਕੀ ਹੋਊਗਾ ਬਾਈ ਜੀ?
ਕਿੰਨੇ ਕੁ ਵਜੇ ਦਾ ਹਾਦਸਾ ਸੀ ਇਹ?
ਇਹ ਸਵੇਰ 3 ਤੋਂ 3:30 ਦਾ ਜੀ।
ਅੱਛਾ, ਕਦੋਂ ਜਾ ਕੇ ਅਧਿਕਾਰੀ ਪਹੁੰਚੇ ਨੇ?
1 ਵਜੇ ਦੁਪਹਿਰੇ ਜੀ।
ਕੀ ਕਹਿਣਾ ਚਾਹੁੰਦੇ ਹੋ, ਦੇਰ ਆਏ ਨੇ?
ਅਸੀਂ ਇਹਨਾਂ ਨੂੰ ਕੀ ਕਹਿਣਾ ਜੀ, ਹੁਣ ਆਏ ਆ, ਹਜੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਹਜੇ ਕੋਈ ਸੁਣਵਾਈ ਨਹੀਂ। ਅਸੀਂ ਆਪ ਦਾ ਹਾਈਡਰਾ ਮੰਗਾ ਕੇ ਆਪਦੀ ਗੱਡੀ ਆਪ ਸਿੱਧੀ ਕਰਾ ਰਹੇ ਹਾਂਗੇ।
ਤੁਹਾਡੇ ਕਿੰਨੀ ਸੱਟ ਫੇਟ ਲੱਗੀ ਹੈ?
ਮੇਰਾ ਹੀ ਗੁੱਟ ਫ੍ਰੈਕਚਰ ਹੋ ਗਿਆ ਜੀ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ, ਕਿੱਥੇ ਖੜੇ ਹੋ?
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ। ਮੈਂ ਇਹ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਸੰਗਰੂਰ ਜਿਹੜਾ ਇਹ ਤੇਲ ਵਾਲਾ ਡਿਪੂ ਕੋਲ ਪਾਤੜਾਂ ਰੋਡ ਵਾਲਾ ਪੁਲ ਵੱਜਦਾ ਜੀ, ਇਹ ਇੱਥੇ ਖੜੇ ਆ ਬਾਈ ਜੀ। ਇੱਥੇ ਐਕਸੀਡੈਂਟ ਹੋਇਆ ਗੱਡੀ ਦਾ।
ਕੀ ਹਾਦਸਾ ਹੋਇਆ, ਕਿਵੇਂ ਹੋਇਆ, ਕਿੰਨੇ ਵਜੇ ਹੋਇਆ?
ਇਹ 3 ਕੁ ਵਜੇ ਤਕਰੀਬਨ ਹੋਇਆ ਜੀ। ਤੇ ਆਹ ਜਿਹੜਾ ਪੁਲ ਤੋਂ ਡਾਊਨ ਉਤਰਦੇ ਇਹਨਾਂ ਦਾ ਰੋਡ ਮਤਲਬ ਕਿ ਦਬਿਆ ਵਾ ਸੀ, ਘਾਰਾ ਪਿਆ ਵਾ ਸੀਗਾ ਜੀ, ਰੋਡ ਥੱਲੇ ਖਰਾਬ ਹੋ ਗਿਆ ਸੀਗਾ।
ਇਹ ਕਿੰਨਾ ਰੋਡ ਦੱਬ ਗਿਆ? 30 ਫੁੱਟ ਦੇ ਲਗਭਗ?
30-32 ਫੁੱਟ ਦੇ ਨੇੜੇ ਤਕਰੀਬਨ ਸਾਰਾ ਲੰਮਾ ਹੀ ਘਾਰਾ ਪਿਆ ਵਾ ਸੀਗਾ ਜੀ।
ਬਾਈ ਜੀ, ਸੜਕ ਨੂੰ ਕਿਵੇਂ ਦੇਖਦੇ ਹੋ, ਕਿੱਦਾਂ ਦੀ ਮਜ਼ਬੂਤੀ ਦੇਖਦੇ ਹੋ? ਜਿਵੇਂ ਇੰਨੇ
ਮਜ਼ਬੂਤੀ ਦਾ ਬਿਲਕੁਲ ਹੀ ਨਹੀਂ, ਸਾਰਾ ਰੋਡ ਹੀ ਇਹ ਬੇਕਾਰ ਆ ਜੀ, ਜਿੰਨਾ ਵੀ ਹੈਗਾ ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੀਕ, ਜੀਰਕਪੁਰ ਤੀਕ ਬਈ ਜੀ, ਇਹ ਮਤਲਬ ਕਿ ਰਾਜਪੁਰੇ ਦੀ ਕਹਿ ਸਕਦੇ ਹਾਂ ਵੀ ਸਾਰਾ ਰੋਡ ਇਹ ਸਾਰਾ ਬੇਕਾਰ ਆ ਜੀ।
ਇੰਨੇ ਟੋਲ ਲੈ ਰਹੇ ਨੇ, ਕਿੰਨਾ ਟੋਲ ਲੱਗ ਜਾਂਦਾ?
ਟੂਲ ਇੱਕ ਸਾਈਡ ਦਾ 24-2500 ਰੁਪਏ ਦੇ ਲੱਗ ਜਾਂਦੇ ਆ ਜੀ ਜਾਣ ਜਾਣ ਦੇ, ਬਠਿੰਡੇ ਤੋਂ ਲੈ ਕੇ ਆਪਣਾ ਇਹ ਰਾਜਪੁਰੇ ਤੀਕ।
ਉਹਦਾ ਕਿੰਨਾ ਨੁਕਸਾਨ ਹੋਇਆ?
ਨੁਕਸਾਨ ਸਾਡਾ 7-8 ਲੱਖ ਰੁਪਏ ਦਾ ਨੁਕਸਾਨ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਨੁਕਸਾਨ ਸਾਡਾ ਹੋ ਗਿਆ ਜੀ, ਕਿਸੇ ਨੇ ਗੱਲਬਾਤ ਤਾਂ ਸੁਣੀ ਨਹੀਂ ਜੀ, ਹੁਣ ਗੱਡੀ ਚੱਕ ਰਹੇ ਆ ਬਸ।
ਕੀ ਕੰਡੀਸ਼ਨ ਹੈ ਜੀ ਗੱਡੀ ਦੀ?
ਕੰਡੀਸ਼ਨ ਗੱਡੀ ਦੀ ਸਾਰੀ ਖਤਮ ਹੈ ਜੀ, ਥੱਲੇ ਸਸਪੈਂਸ਼ਨ ਖਤਮ ਹੈ, ਸੱਤ ਤਾਂ ਟਾਇਰ ਪਾੜ ਗਏ ਜੀ, ਬਿਲਕੁਲ ਨਵੇਂ 55,000 ਰੁਪਏ ਦੀ ਜੋੜੀ ਹੈ ਜੀ। ਸੱਤ ਟਾਇਰ ਪਾੜ ਗਏ ਆ। ਗੱਡੀ ਦਾ ਸਾਰਾ ਡੀਜ਼ਲ ਦੀ ਟੈਂਕੀ ਫੁੱਲ ਸੀ, ਉਹ ਡੁੱਲ ਗਈ ਹੈ। ਡੈਸ਼ਬੋਰਡ ਡੂਸ਼ਬੋਰਡ ਸਾਰਾ ਮੂਹਰੋਂ ਘੋੜਾ ਵੀ ਨੁਕਸਾਨ ਨਾਲ ਜ਼ਿਆਦਾ ਹੋ ਗਿਆ ਜੀ।
ਬੜਾ ਨੁਕਸਾਨ ਹੋ ਗਿਆ।
ਹਾਂਜੀ ਬਾਈ ਜੀ।